ਆਹ ਦੇਖੋ ਜੀ,
ਸਮਾਨ ਬਚਾਇਆ ਨਾ ਜਾਂ ਉੱਤੇ ਥੋੜਾ ਵੱਖਰਾ ਬਚਾਇਆ, ਆਹ ਪਾਣੀ ਦੇ ਵਿੱਚ ਸੁੱਟ ਸੁੱਟ ਕੇ। ਇੱਧਰ ਵੇਖੋ, ਆਹ ਵੇਖੋ ਸਹੀ,
ਬਹੁਤ ਔਖਾ ਜੀ। ਆਹ ਦੇਖੋ, ਹੁਣ ਪਾਣੀ ਜਿਹੜਾ ਅੱਧਾ ਕੁ ਫੁ- ਫੁੱਟ ਕੁ ਪਾਣੀ ਲੱਥਣ ਦੇ ਕਰਕੇ
ਗੰਦਗੀ ਸਾਡੀ ਇੰਨੀ ਗੰਦਗੀ ਹੋ ਗਈ। ਆਹ ਸਮਾਨ ਚੀਜ਼ਾਂ ਬਣਦੀਆਂ
ਇਹ ਕਿੱਥੇ ਬਣਦੀਆਂ ਜੀ, ਸਹੀ ਗੱਲ ਆ। ਕਿੰਨਾ ਮਿੱਟੀ ਮਿੱਟੀ ਹੋ ਗਈ।
ਪੇਟੀਆਂ ਦੇ ਦੋ ਮੰਜੇ ਜੋੜ ਕੇ ਪੇਟੀਆਂ ਰੱਖੇ, ਉੱਤੇ ਬੈੱਡ ਖੜੇ, ਆਹ ਸੋਫੇ, ਸਾਰੇ ਸਮਾਨ ਜਿਹੜੇ ਜੋ ਮੱਕੀ ਸਾਡੀ ਸਾਰਾ ਪੇਟੀ ਸਾਡੀ ਸਾਰੀ ਗਲ ਗਈ।
ਅੱਛਾ ਜੀ, ਆ ਸਾਰਾ ਭਿੱਜ ਗਿਆ ਹਨਾ, ਇਹ ਸਾਰਾ ਖਰਾਬ ਹੋ ਗਿਆ। ਮੈਂ ਆਇਆ ਸੀ ਮਾਤਾ ਉਦੋਂ, ਮੈਂ ਉੱਥੋਂ ਬਾਹਰੋਂ ਤੋਂ ਜਿੰਦੇ ਲੱਗੇ ਸੀਗੇ ਉਦੋਂ ਮੈਂ ਦੇਖ ਕੇ ਗਿਆ ਤੁਹਾਡਾ ਸਾਰਾ ਸਮਾਨ ਬਾਹਰੋਂ। ਬਾਹਰ ਇੱਕ ਉਹ ਮੋਟਰਸਾਈਕਲ ਵੀ ਖੜਾ ਸੀ, ਉਹ ਵੀ ਪਾਣੀ 'ਚ ਡੁੱਬਿਆ ਪਿਆ ਸੀ ਸਾਰਾ।
ਮੁੜ ਕੇ ਤੇ ਲੋਕਾਂ ਦੇ ਆਹ ਉੱਤਲੇ ਬੈੱਡ ਤੋਂ ਇੱਧਰ ਕੀ ਪਾਣੀ ਚੋਂ ਹੀ ਬੈੱਡ ਭਰ ਕੇ ਮੁੰਡੇ ਲਿਆਣ ਕੇ ਜਿਹੜੇ ਸਾਡੇ ਸੌਦੇ ਸੀ ਉਹ ਵੀ ਖਰਾਬ ਹੋ ਗਏ ਨੇ ਖਾਣ ਵਾਲੇ।
ਬਹੁਤ ਔਖਾ। ਇਹ ਘਰ ਬਣਾਉਣ ਨੂੰ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਸਹੀ ਗੱਲ ਹੈ, ਸਮਾਨ ਬਣਾਉਣ ਤੇ ਘਰ ਬਣਾਉਣ ਤੇ ਸਾਰੀ ਜ਼ਿੰਦਗੀ ਲੰਘ ਜਾਂਦੀ।
ਚੀਜ਼ਾਂ ਬਣਦੀਆਂ ਨਹੀਂ, ਆਪਾਂ ਪੁੱਛ ਕੇ ਦੁਕਾਨਾਂ ਤੋਂ ਲੈਂਦੇ ਕਿ ਕਿੰਨਾ ਕਿੰਨਾ ਖਰਾਬ ਹੁੰਦਾ ਹੈ।
ਹਾਂਜੀ, ਸਹੀ ਗੱਲ ਹੈ, ਬਹੁਤ ਔਖਾ।
ਭਲਾ ਉੱਤੇ ਜਾ ਕੇ ਉੱਤਲਾ ਤੰਬੂ ਸੁਤਲਾ ਵੇਖ ਲਓ ਸਮਾਨ ਇਹਨਾਂ ਸਮਾਨ ਤੇ ਜੇ ਸਾਡੀ ਪੁੱਛਿਆ ਆਪਾਂ ਸਰਕਾਰ ਤੋਂ ਮੰਗੇ ਦੇ ਦੂਗੀ।
ਚਲੋ,
ਮੈਂ ਤਾਂ ਨਹੀਂ ਦੇਖਿਆ ਵਾ
ਆਹ ਦੇਖੋ ਜੀ, ਸਮਾਨ ਕੋਠਿਆਂ ਦੇ ਉੱਤੇ ਚਾੜ ਚਾੜ ਕੇ ਸਾਰਾ ਰੱਖਿਆ ਹੋਇਆ ਮਾਤਾ ਹੁਣਾਂ ਦਾ। ਆਸੇ ਪਾਸੇ ਸਾਰੇ ਪਾਣੀ ਹੀ ਪਾਣੀ ਆ। ਦੇਖੋ ਜੀ, ਬਹੁਤ ਜ਼ਿਆਦਾ ਔਖਾ। ਅੰਦਰ ਜਿੰਨੀ ਗਾਰ ਆ ਉਹ ਸਾਰੀ ਹੁਣ ਪਾਣੀ, ਕਿਉਂਕਿ ਡੇਢ ਫੁੱਟ ਲੱਥਣ ਦੇ ਕਰਕੇ ਜਿੰਨੀ ਗਾਰ ਆ ਉਹ ਸਾਰੀ ਇਕੱਠੀ ਹੋ ਗਈ ਇੱਥੇ। ਹੁਣ ਮਾਤਾ ਘਰ ਦੀ ਜਿਹੜੀ ਉਹ ਸਫਾਈ ਕਰ ਰਹੀ ਤੇ ਜਿਹੜਾ ਸਮਾਨ ਆ ਉਹ ਤਾਂ ਸਾਰਾ ਖਰਾਬ ਹੋ ਚੁੱਕਾ।
ਹਾਂ ਵੇਖ ਲਓ,
ਆਹ ਦੇਖੋ ਜੀ,
ਸਮਾਨ ਬਚਾਇਆ ਨਾ ਜਾਂ ਉੱਤੇ ਥੋੜਾ ਵੱਖਰਾ ਬਚਾਇਆ, ਆਹ ਪਾਣੀ ਦੇ ਵਿੱਚ ਸੁੱਟ ਸੁੱਟ ਕੇ। ਇੱਧਰ ਵੇਖੋ, ਆਹ ਵੇਖੋ ਸਹੀ,
ਬਹੁਤ ਔਖਾ ਜੀ। ਆਹ ਦੇਖੋ, ਹੁਣ ਪਾਣੀ ਜਿਹੜਾ ਅੱਧਾ ਕੁ ਫੁ- ਫੁੱਟ ਕੁ ਪਾਣੀ ਲੱਥਣ ਦੇ ਕਰਕੇ
ਗੰਦਗੀ ਸਾਡੀ ਇੰਨੀ ਗੰਦਗੀ ਹੋ ਗਈ। ਆਹ ਸਮਾਨ ਚੀਜ਼ਾਂ ਬਣਦੀਆਂ
ਇਹ ਕਿੱਥੇ ਬਣਦੀਆਂ ਜੀ, ਸਹੀ ਗੱਲ ਆ। ਕਿੰਨਾ ਮਿੱਟੀ ਮਿੱਟੀ ਹੋ ਗਈ।
ਪੇਟੀਆਂ ਦੇ ਦੋ ਮੰਜੇ ਜੋੜ ਕੇ ਪੇਟੀਆਂ ਰੱਖੇ, ਉੱਤੇ ਬੈੱਡ ਖੜੇ, ਆਹ ਸੋਫੇ, ਸਾਰੇ ਸਮਾਨ ਜਿਹੜੇ ਜੋ ਮੱਕੀ ਸਾਡੀ ਸਾਰਾ ਪੇਟੀ ਸਾਡੀ ਸਾਰੀ ਗਲ ਗਈ।
ਅੱਛਾ ਜੀ, ਆ ਸਾਰਾ ਭਿੱਜ ਗਿਆ ਹਨਾ, ਇਹ ਸਾਰਾ ਖਰਾਬ ਹੋ ਗਿਆ। ਮੈਂ ਆਇਆ ਸੀ ਮਾਤਾ ਉਦੋਂ, ਮੈਂ ਉੱਥੋਂ ਬਾਹਰੋਂ ਤੋਂ ਜਿੰਦੇ ਲੱਗੇ ਸੀਗੇ ਉਦੋਂ ਮੈਂ ਦੇਖ ਕੇ ਗਿਆ ਤੁਹਾਡਾ ਸਾਰਾ ਸਮਾਨ ਬਾਹਰੋਂ। ਬਾਹਰ ਇੱਕ ਉਹ ਮੋਟਰਸਾਈਕਲ ਵੀ ਖੜਾ ਸੀ, ਉਹ ਵੀ ਪਾਣੀ 'ਚ ਡੁੱਬਿਆ ਪਿਆ ਸੀ ਸਾਰਾ।
ਮੁੜ ਕੇ ਤੇ ਲੋਕਾਂ ਦੇ ਆਹ ਉੱਤਲੇ ਬੈੱਡ ਤੋਂ ਇੱਧਰ ਕੀ ਪਾਣੀ ਚੋਂ ਹੀ ਬੈੱਡ ਭਰ ਕੇ ਮੁੰਡੇ ਲਿਆਣ ਕੇ ਜਿਹੜੇ ਸਾਡੇ ਸੌਦੇ ਸੀ ਉਹ ਵੀ ਖਰਾਬ ਹੋ ਗਏ ਨੇ ਖਾਣ ਵਾਲੇ।
ਬਹੁਤ ਔਖਾ। ਇਹ ਘਰ ਬਣਾਉਣ ਨੂੰ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਸਹੀ ਗੱਲ ਹੈ, ਸਮਾਨ ਬਣਾਉਣ ਤੇ ਘਰ ਬਣਾਉਣ ਤੇ ਸਾਰੀ ਜ਼ਿੰਦਗੀ ਲੰਘ ਜਾਂਦੀ।
ਚੀਜ਼ਾਂ ਬਣਦੀਆਂ ਨਹੀਂ, ਆਪਾਂ ਪੁੱਛ ਕੇ ਦੁਕਾਨਾਂ ਤੋਂ ਲੈਂਦੇ ਕਿ ਕਿੰਨਾ ਕਿੰਨਾ ਖਰਾਬ ਹੁੰਦਾ ਹੈ।
ਹਾਂਜੀ, ਸਹੀ ਗੱਲ ਹੈ, ਬਹੁਤ ਔਖਾ। ਚਲੋ,
ਭਲਾ ਉੱਤੇ ਜਾ ਕੇ ਉੱਤਲਾ ਤੰਬੂ ਸੁਤਲਾ ਵੇਖ ਲਓ ਸਮਾਨ ਇਹਨਾਂ ਸਮਾਨ ਤੇ ਜੇ ਸਾਡੀ ਪੁੱਛਿਆ ਆਪਾਂ ਸਰਕਾਰ ਤੋਂ ਮੰਗੇ ਦੇ ਦੂਗੀ। ਮੈਂ ਤਾਂ ਨਹੀਂ ਦੇਖਿਆ ਵਾ।
ਆਹ ਦੇਖੋ ਜੀ, ਸਮਾਨ ਕੋਠਿਆਂ ਦੇ ਉੱਤੇ ਚਾੜ ਚਾੜ ਕੇ ਸਾਰਾ ਰੱਖਿਆ ਹੋਇਆ ਮਾਤਾ ਹੁਣਾਂ ਦਾ। ਆਸੇ ਪਾਸੇ ਸਾਰੇ ਪਾਣੀ ਹੀ ਪਾਣੀ ਆ। ਦੇਖੋ ਜੀ, ਬਹੁਤ ਜ਼ਿਆਦਾ ਔਖਾ। ਅੰਦਰ ਜਿੰਨੀ ਗਾਰ ਆ ਉਹ ਸਾਰੀ ਹੁਣ ਪਾਣੀ, ਕਿਉਂਕਿ ਡੇਢ ਫੁੱਟ ਲੱਥਣ ਦੇ ਕਰਕੇ ਜਿੰਨੀ ਗਾਰ ਆ ਉਹ ਸਾਰੀ ਇਕੱਠੀ ਹੋ ਗਈ ਇੱਥੇ। ਹੁਣ ਮਾਤਾ ਘਰ ਦੀ ਜਿਹੜੀ ਉਹ ਸਫਾਈ ਕਰ ਰਹੀ ਤੇ ਜਿਹੜਾ ਸਮਾਨ ਆ ਉਹ ਤਾਂ ਸਾਰਾ ਖਰਾਬ ਹੋ ਚੁੱਕਾ।
ਹਾਂ ਵੇਖ ਲਓ,
ਆਹ ਦੇਖੋ ਜੀ,
ਸਮਾਨ ਬਚਾਇਆ ਨਾ ਜਾਂ ਉੱਤੇ ਥੋੜਾ ਵੱਖਰਾ ਬਚਾਇਆ, ਆਹ ਪਾਣੀ ਦੇ ਵਿੱਚ ਸੁੱਟ ਸੁੱਟ ਕੇ ਇੱਧਰ ਵੇਖੋ।
ਬਹੁਤ ਔਖਾ ਜੀ, ਆ ਦੇਖੋ।
ਆ ਵੇਖੋ ਸਹੀ
ਹੁਣ ਪਾਣੀ ਜਿਹੜਾ ਅੱਧਾ ਕੁ ਫੁ- ਫੁੱਟ ਕੁ ਪਾਣੀ ਲੱਥਣ ਦੇ ਕਰਕੇ।
ਗੰਦਗੀ ਹੋ ਗਈ। ਆਹ ਸਮਾਨ ਚੀਜ਼ਾਂ ਬਣਦੀਆਂ।
ਇਹ ਕਿੱਥੇ ਬਣਦੀਆਂ ਜੀ, ਸਹੀ ਗੱਲ ਆ। ਕਿੰਨਾ ਮਿੱਟੀ ਮਿੱਟੀ ਹੋ ਗਈ।
ਪੇਟੀਆਂ ਦੇ ਦੋ ਮੰਜੇ ਜੋੜ ਕੇ ਪੇਟੀਆਂ ਰੱਖੇ, ਉੱਤੇ ਬੈੱਡ ਖੜੇ।
ਅੱਛਾ ਜੀ।
ਆਹ ਸੋ ਵੀ ਸਾਰੇ ਸਮਾਨ ਜਿਹੜੇ ਜੋ ਮੱਕੀ ਸਾਡੀ ਸਾਰਾ ਪੇਟੀ ਸਾਡੀ ਸਾਰੀ ਗਲ ਗਈ।
ਆ ਸਾਰਾ ਭਿੱਜ ਗਿਆ ਹਨਾ, ਇਹ ਸਾਰਾ ਖਰਾਬ ਹੋ ਗਿਆ। ਮੈਂ ਆਇਆ ਸੀ ਮਾਤਾ ਉਦੋਂ, ਮੈਂ ਉੱਥੋਂ ਬਾਹਰੋਂ ਤੋਂ ਜਿੰਦੇ ਲੱਗੇ ਸੀਗੇ ਉਦੋਂ ਮੈਂ ਦੇਖ ਕੇ ਗਿਆ ਤੁਹਾਡਾ ਸਾਰਾ ਸਮਾਨ ਬਾਹਰੋਂ। ਬਾਹਰ ਇੱਕ ਉਹ ਮੋਟਰਸਾਈਕਲ ਵੀ ਖੜਾ ਸੀ, ਉਹ ਵੀ ਪਾਣੀ 'ਚ ਡੁੱਬਿਆ ਪਿਆ ਸੀ ਸਾਰਾ।
ਮੋਟਰਸਾਈਕਲ ਤੇ ਲੋਕਾਂ ਦੇ ਆਹ ਉੱਤਲੇ ਬੈੱਡ ਤੋਂ ਇੱਧਰ ਕੀ ਪਾਣੀ ਚੋਂ ਹੀ ਬੈੱਡ ਭਰ ਕੇ ਮੁੰਡੇ ਲਿਆਣ ਕੇ ਜਿਹੜੇ ਸਾਡੇ ਸੌਦੇ ਸੀ ਉਹ ਵੀ ਖਰਾਬ ਹੋ ਗਏ ਨੇ ਖਾਣ ਵਾਲੇ।
ਬਹੁਤ ਔਖਾ। ਇਹ ਘਰ ਬਣਾਉਣ ਨੂੰ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਸਹੀ ਗੱਲ ਹੈ, ਸਮਾਨ ਬਣਾਉਣ ਤੇ ਘਰ ਬਣਾਉਣ ਤੇ ਸਾਰੀ ਜ਼ਿੰਦਗੀ ਲੰਘ ਜਾਂਦੀ।
ਚੀਜ਼ਾਂ ਬਣਦੀਆਂ ਨਹੀਂ, ਆਪਾਂ ਪੁੱਛ ਕੇ ਦੁਕਾਨਾਂ ਤੋਂ ਲੈਂਦੇ ਕਿ ਕਿੰਨਾ ਕਿੰਨਾ ਖਰਾਬ ਹੁੰਦਾ ਹੈ।
ਹਾਂਜੀ, ਸਹੀ ਗੱਲ ਹੈ, ਬਹੁਤ ਔਖਾ। ਚਲੋ,
ਭਲਾ ਉੱਤੇ ਜਾ ਕੇ ਉੱਤਲਾ ਤੰਬੂ ਸੁਤਲਾ ਵੇਖ ਲਓ ਸਮਾਨ ਇਹਨਾਂ ਸਮਾਨ ਤੇ ਜੇ ਸਾਡੀ ਤੁਸੀਂ ਆਪਾਂ ਸਰਕਾਰ ਤੋਂ ਮੰਗ ਕੇ ਦੇ ਦੂਗੀ। ਮੈਂ ਤਾਂ ਨਹੀਂ ਵੇਖਿਆ ਵਾ ਸੇਵਾ ਕੀਤੀ।
ਆਹ ਦੇਖੋ ਜੀ, ਸਮਾਨ ਕੋਠਿਆਂ ਦੇ ਉੱਤੇ ਚਾੜ ਚਾੜ ਕੇ ਸਾਰਾ ਰੱਖਿਆ ਹੋਇਆ ਮਾਤਾ ਹੁਣਾਂ ਦਾ। ਆਸੇ ਪਾਸੇ ਸਾਰੇ ਪਾਣੀ ਹੀ ਪਾਣੀ ਆ। ਦੇਖੋ ਜੀ, ਬਹੁਤ ਜ਼ਿਆਦਾ ਔਖਾ। ਅੰਦਰ ਜਿੰਨੀ ਗਾਰ ਆ ਉਹ ਸਾਰੀ ਹੁਣ ਪਾਣੀ, ਕਿਉਂਕਿ ਡੇਢ ਫੁੱਟ ਲੱਥਣ ਦੇ ਕਰਕੇ ਜਿੰਨੀ ਗਾਰ ਆ ਉਹ ਸਾਰੀ ਇਕੱਠੀ ਹੋ ਗਈ ਇੱਥੇ। ਹੁਣ ਮਾਤਾ ਘਰ ਦੀ ਜਿਹੜੀ ਉਹ ਸਫਾਈ ਕਰ ਰਹੀ ਤੇ ਜਿਹੜਾ ਸਮਾਨ ਆ ਉਹ ਤਾਂ ਸਾਰਾ ਖਰਾਬ ਹੋ ਚੁੱਕਾ।
ਹਾਂ ਵੇਖ ਲਓ।